ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਜਿਹੜੀ ਟੀਮਾਂ ਹੈਗੀਆਂ ਨੇ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਲਗਾਈਆਂ ਹੋਈਆਂ, ਅ, ਜਿਸ ਦੇ ਵਿੱਚ ਅ, ਸਾਡੀ ਸੀਆਈਏ ਟੂ ਦੀ ਟੀਮ ਨੂੰ ਕੱਲ੍ਹ ਇੱਕ ਸਫਲਤਾ ਹਾਸਲ ਹੋਈ, ਜਦੋਂ ਅ, ਦੋ ਬੰਦੇ ਜਿਹੜੇ ਹੈਗੇ ਆ ਬਠਿੰਡਾ ਦੇ ਰਹਿਣ ਵਾਲੇ ਨੇ। ਇੱਕ ਬੰਦਾ ਹੈਗਾ ਦਿਨੇਸ਼ ਕੁਮਾਰ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਅ, ਦੂਸਰਾ ਬੰਦਾ ਹੈਗਾ ਗੁਰਜੀਤ ਸਿੰਘ, ਜੋ ਕਿ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ ਹੈ। ਇਹ ਦੋ ਬੰਦੇ ਸਮੇਤ ਆਈ ਟਵੰਟੀ ਕਾਰ ਜਿਹੜਾ ਹੈਗਾ ਨੇ ਸੀਆਈਏ ਟੂ ਦੇ ਵੱਲੋਂ ਅ, ਰੋਕ ਕੇ ਚੈੱਕ ਕੀਤਾ ਗਿਆ। ਜਦੋਂ ਇਹਨਾਂ ਤੋਂ ਚੈੱਕ ਕੀਤਾ ਤਾਂ ਪੋਜੈਸ਼ਨ ਦੇ ਵਿੱਚੋਂ ਡੇਢ ਸੌ ਗ੍ਰਾਮ ਜਿਹੜੀ ਹੈਰੋਇਨ ਸਾਨੂੰ ਬਰਾਮਦ ਹੋਈ, ਨਾਲ ਜਿਹੜੀ ਹੀ ਪਚਾਨਵੇਂ ਸੌ ਰੁਪਏ ਜਿਹੜਾ ਹੈਗਾ ਡਰੱਗ ਮਨੀ ਵੀ ਇਹਨਾਂ ਦੇ ਕੋਲ ਸੀਗੀ। ਸੋ ਬੇਸਿਕਲੀ ਸਾਡੇ ਵੱਲੋਂ ਇਸ ਰਿਕਵਰੀ ਦੇ ਤਹਿਤ ਜੇ- ਜੋ ਹੋਈ ਹੈ, ਉਹਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਸੱਤ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕਰ ਲਿਆ। ਦੋਵੇਂ ਬੰਦੇ ਸਾਡੇ ਜਿਹੜੇ ਹੈਗੇ ਨੇ ਕਸਟਡੀ ਦੇ ਵਿੱਚ ਨੇ, ਉਹਨਾਂ ਦੇ ਫਰਦਰ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦਿਆਂ ਤੋਂ ਅੱਗੇ ਲਿੰਕਸ ਹੈਗੇ ਆ, ਕਿਉਂਕਿ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ, ਤਾਂ ਕਿ ਕਿਹੜੇ ਬੰਦੇ ਕੋਲੋਂ ਲੈ ਕੇ ਆਏ ਸੀਗੇ ਤੇ ਕਿਹਨਾਂ ਨੂੰ ਸਪਲਾਈ ਕਰਨੀ ਸੀ, ਉਹ ਸਾਰੀ ਅਸੀਂ ਇੰਟਰੋਗੇਸ਼ਨ ਅੱਗੇ ਕਰ ਰਹੇ ਹਾਂ। ਸੋ ਇਹ ਦੋ ਬੰਦੇ ਇਹ ਫ- ਫੜੇ ਗਏ। ਦੋ ਬੰਦਿਆਂ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਦੋਵੇਂ ਬੰਦੇ ਜਿਹੜੇ ਹੈਗੇ ਨੇ ਬੇਸਿਕਲੀ ਬਠਿੰਡਾ ਦੇ ਰਹਿਣ ਵਾਲੇ। ਕਿਹੜੀ ਜਗ੍ਹਾ ਤੋਂ? ਇਹ ਭਾਈ ਮਤੀ ਦਾਸ ਨਗਰ ਜਿਹੜੀ ਕਿ ਸਾਡੀ ਟੀਮ ਵੱਲੋਂ ਨਾਕਾ ਲਗਾਇਆ ਸੀਗਾ ਸੀਆਈਏ ਟੂ ਦੀ ਟੀਮ ਵੱਲੋਂ, ਉੱਥੇ ਨਾਕਾਬੰਦੀ ਦੇ ਦੌਰਾਨ ਇਹ ਦੋਨਾਂ ਬੰਦਿਆਂ ਦੇ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ।